ਫਗਵਾੜਾ ਦੇ ਸਿਵਲ ਹੌਸਪੀਟਲ ਦੇ ਨਜ਼ਦੀਕ ਚਾਹਲ ਨਗਰ ਵਿਖੇ ਚੋਰਾਂ ਨੇ ਦੋ ਮੈਡੀਕਲ ਸਟੋਰਾਂ ਨੂੰ ਨਿਸ਼ਾਨਾ ਬਣਾ ਕੇ ਦੁਕਾਨਾਂ ਦੇ ਸ਼ਟਰ ਤੋੜ ਕੇ ਡੀਵੀਆਰ, ਗੱਲੇ ਵਿੱਚੋਂ ਕੁੱਲ 31,000 ਦੀ ਨਕਦੀ, ਦਵਾਈਆਂ ਚੋਰੀ ਕਰ ਲਈਆਂ। ਪੁਲਿਸ ਨੂੰ ਸੂਚਨਾ ਦੇ ਦਿੱਤੀ ਗਈ ਹੈ। ਭਾਰਤ ਮੈਡੀਕਲ ਹਾਲ ਦੇ ਮਾਲਕ ਰਜੇਸ਼ ਕੁਮਾਰ ਨੇ ਦੱਸਿਆ ਕਿ ਉਹਨਾਂ ਨੂੰ ਰਾਹਗੀਰ ਨੇ ਸੂਚਨਾ ਦਿੱਤੀ ਸੀ ਕਿ ਉਹਨਾਂ ਦੇ ਦੁਕਾਨ ਦੇ ਸ਼ਟਰ ਟੁੱਟੇ ਹਨ। ਜਦੋਂ ਉਹ ਦੁਕਾਨ ਤੇ ਆਏ ਤਾਂ ਦੁਕਾਨ ਦੇ ਸ਼ਟਰ ਟੁੱਟੇ ਸੀ ਤੇ ਗੱਲੇ ਵਿੱਚੋਂ 16,000 ਗਾਇਬ ਸੀ। ਬਾਲਾ ਜੀ ਮੈਡੀਕਲ ਹਾਲ ਦੇ ਮਾਲਕ ਨੇ ਦੱਸਿਆ ਕਿ ਉਹਨਾਂ ਦੇ ਸ਼ਟਰ ਦੇ ਤਾਲੇ ਤੋੜ ਕੇ 15,000 ਰੁਪਏ ਨਕਦ, ਡੀਵੀਆਰ ਚੋਰੀ ਕਰਨ ਤੋਂ ਇਲਾਵਾ ਕੈਮਰੇ ਤੋੜ ਦਿੱਤੇ ਗਏ। PHAGWARA EXPRESS NEWS LIVE ਤੋਂ ਵਿਨੋਦ ਸ਼ਰਮਾ ਦੇ ਨਾਲ ਹਰਨੇਕ ਸਿੰਘ ਦੀ ਵਿਸ਼ੇਸ਼ ਰਿਪੋਰਟ। ਕੀ ਨਾਮ ਤੁਹਾਡਾ?
ਹਾਂਜੀ, ਮੇਰਾ ਨਾਮ ਰਜੇਸ਼ ਕੁਮਾਰ ਜੀ।
ਕਿਸ ਤਰ੍ਹਾਂ ਮਤਲਬ ਕਿ ਤੁਹਾਡੇ ਦੁਕਾਨ ਦੇ ਸ਼ਟਰ ਤੋੜੇ ਗਏ?
ਹਾਂਜੀ, ਇਹ ਭਾਰਤ ਮੈਡੀਕਲ ਹਾਲ, ਮੇਰੀ ਦੁਕਾਨ ਚਾਹਲ ਨਗਰ 'ਚ ਹੈ ਜੀ।
ਅੱਛਾ ਜੀ।
ਤੇ ਇਹ 3:30, 4 ਦੇ ਵਿੱਚ ਆਏ ਬੰਦੇ, ਇਹਨਾਂ ਨੇ ਸ਼ਟਰ ਤੋੜ ਕੇ ਸਮਾਨ, ਕੈਸ਼ ਤੇ ਸਾਰਾ ਕੁਝ, ਕੈਮਰੇ ਤੋੜੇ ਇਹਨਾਂ ਨੇ, ਬਹੁਤ ਨੁਕਸਾਨ ਕਰ ਗਏ ਸਾਡਾ।
ਤੁਹਾਨੂੰ ਕਿੱਦਾਂ ਪਤਾ ਲੱਗਾ ਇਸ ਬਾਰੇ?
ਤੇ ਸਾਨੂੰ ਕੋਈ ਰਾਹਗੀਰੀ ਜਾ ਰਹੇ ਸੀਗੇ ਚਾਰ ਬੰਦੇ ਗੱਡੀ 'ਚ, ਉਹਨਾਂ ਨੇ ਬਾਹਰੋਂ ਫੋਨ ਨੰਬਰ ਪੜ੍ਹ ਕੇ ਸਾਨੂੰ ਇਨਫੋਰਮ ਕੀਤਾ ਵੀ ਤੁਹਾਡੀ ਦੁਕਾਨ ਦੇ ਸ਼ਟਰ ਟੁੱਟੇ ਆ, ਅਸੀਂ ਬਾਹਰ ਹੀ ਖੜੇ ਆ, ਤੁਸੀਂ ਫਟਾਫਟ ਆ ਜਾਓ, ਹੋਰ ਨਾ ਕੋਈ ਨੁਕਸਾਨ ਕਰ ਜਾਣੋ ਤੁਹਾਡਾ।
ਪੁਲਿਸ ਨੂੰ ਸੂਚਨਾ ਦਿੱਤੀ ਤੁਸੀਂ?
ਪੁਲਿਸ ਨੂੰ ਸੂਚਨਾ ਦਿੱਤੀ, ਪੁਲਿਸ ਆ ਕੇ ਰਿਪੋਰਟ ਲਿਖ ਗਈ ਸਾਰੀ।
ਅੱਛਾ।
ਹੈਪੀ ਹੈ ਜੀ, ਮੇਰੀ ਦੁਕਾਨ ਦਾ ਨਾਮ ਹੈ ਬਾਲਾ ਜੀ ਮੈਡੀਕਲ, ਚਾਹਲ ਨਗਰ ਹੈ ਜੀ, ਸਿਵਲ ਹਸਪਤਾਲ ਸਾਹਮਣੇ। ਤੇ ਸਵੇਰੇ ਸਾਨੂੰ ਜਦੋਂ 4:15 ਵਜੇ ਪਤਾ ਲੱਗਾ ਵੀ ਤੁਹਾਡੀ ਦੁਕਾਨ ਦੇ ਸਾਰੇ ਸ਼ਟਰ ਟੁੱਟੇ ਹੋਏ ਆ ਤੇ ਸਾਡਾ ਸਾਰਾ ਸਮਾਨ ਚੋਰੀ ਹੋ ਗਿਆ, ਵਿੱਚੋਂ ਕੈਸ਼ ਸੀਗਾ ਕੁਝ ਪਿਆ, ਡੀਵੀਆਰ ਕੈਮਰੇ ਤੇ ਕੁਝ ਇੰਪੋਰਟਡ ਮੈਡੀਸਨ ਪਈਆਂ ਸੀਗੀਆਂ, ਉਹ ਵੀ ਨਾਲ ਹੀ ਲੈ ਗਏ।
ਤੇ ਕਿੰਨਾ ਕੈਸ਼ ਸੀਗਾ?
15,000 ਰੁਪਏ ਕੈਸ਼ ਸੀਗਾ ਜੀ ਤੇ ਬਾਕੀ ਸਮਾਨ ਸੀਗਾ ਜੀ। ਤੇ ਕੈਮਰੇ, ਉਹ ਇਹੀ ਕਹਿੰਦੇ ਜੀ ਸਾਨੂੰ ਇਨਸਾਫ ਮਿਲੇ ਜੀ, ਸਾਨੂੰ ਜਿੰਨਾ ਵੀ ਵੱਧ ਤੋਂ ਵੱਧ ਇਨਸਾਫ ਮਿਲੇ।
ਕੀ ਮੰਗ ਕਰਦੇ ਹੋ ਤੁਸੀਂ?